ਭਾਈ ਕਨ੍ਹਈਆ ਜੀ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਬੜਾ ਸਨੇਹ ਹੈ, ਬੜਾ ਪਿਆਰ ਹੈ ਗੁਰੂ ਦੇ ਲਈ, ਮੈਦਾਨੇ ਜੰਗ ਭਖਿਆ ਹੋਇਆ ਹੈ ਤੇ ਮੇਰੇ ਸਾਹਿਬ ਨੇ ਭਾਈ ਕਨ੍ਹਈਆ ਜੀ ਦੇ ਹੱਥਾਂ ਦੇ ਵਿੱਚ ਮਸ਼ਕ ਪਕੜਾਈ ਹੈ ਪਾਣੀ ਦੀ, ਤੇ ਭਾਈ ਕਨ੍ਹਈਆ ਜੀ ਬਹੁਤ ਪ੍ਰੇਮ ਦੇ ਨਾਲ ਪਾਣੀ ਦੀ ਜਲ ਦੀ ਸੇਵਾ ਕਰ ਰਹੇ। ਸਿੰਘਾਂ ਨੇ ਆਣ ਕੇ ਗੁਰੂ ਸਾਹਿਬ ਦੇ ਅੱਗੇ ਇੱਕ ਸ਼ਿਕਾਇਤ ਕੀਤੀ, ਮਹਾਰਾਜ ਅਸੀਂ ਨਹੀਂ ਅਸੀਂ ਆਪਣੀ ਜਾਨ ਹਥੇਲੀ ਦੇ ਉੱਤੇ ਰੱਖ ਕੇ ਲੜਦੇ ਹਾਂ, ਲੜਦਿਆਂ ਹੋਇਆਂ ਕਈ ਵਾਰੀ ਸਾਡੇ ਸਿੰਘਾਂ ਨੂੰ ਸ਼ਹੀਦੀ ਜਾਮ ਪੀਣੇ ਪੈਂਦੇ ਨੇ, ਕਈ ਵਾਰੀ ਜ਼ਖਮੀ ਹੋ ਜਾਈਦਾ ਹੈ। ਮਹਾਰਾਜ ਅਸੀਂ ਬੜੀ ਮੁਸ਼ਕਲ ਦੇ ਨਾਲ ਦੁਸ਼ਮਣ ਨੂੰ ਮਾਰਦੇ ਹਾਂ, ਜ਼ਖਮੀ ਕਰਦੇ ਹਾਂ, ਤੇ ਭਾਈ ਕਨ੍ਹਈਆ ਜੀ ਉਹ ਤੇ ਸਾਰਿਆਂ ਦੇ ਮੁਖ ਦੇ ਵਿੱਚ ਪਾਣੀ ਪਾਈ ਜਾਂਦੇ ਨੇ, ਪਾਣੀ ਪਾ ਰਹੇ ਨੇ। ਮਹਾਰਾਜ ਕੁਝ ਸਮਝਾਓ ਉਹਨੂੰ। ਸਾਹਿਬ ਕਹਿੰਦੇ ਨੇ ਸਿੱਖੋ ਅਸੀਂ ਆਖਾਂਗੇ। ਬੁਲਾਇਆ ਭਾਈ ਕਨ੍ਹਈਆ ਜੀ ਨੂੰ, ਭਾਈ ਕਨ੍ਹਈਆ ਜੀ ਇਹ ਕਹਿ ਰਹੇ ਨੇ ਕਿ ਜਿਨ੍ਹਾਂ ਮੁਗਲਾਂ ਨੂੰ ਅਸੀਂ ਬੜੀ ਮੁਸ਼ਕਲ ਦੇ ਨਾਲ ਮਾਰਦੇ ਹਾਂ, ਜ਼ਖਮੀ ਕਰਦੇ ਹਾਂ, ਤੇ ਭਾਈ ਕਨ੍ਹਈਆ ਜੀ ਉਹਨਾਂ ਦੀ ਵੀ ਬੁੱਕ ਦੇ ਵਿੱਚ ਜਾ ਜਾ ਕੇ ਪਾਣੀ ਪਾਉਂਦੇ ਨੇ। ਕੀ ਇਹ ਗੱਲ ਸੱਚ ਹੈ? ਕੀ ਤੁਸੀਂ ਮੁਗਲਾਂ ਦੇ ਮੁਖ ਦੇ ਵਿੱਚ ਪਾਣੀ ਪਾਉਂਦੇ ਹੋ? ਮੇਰੇ ਹਜ਼ੂਰ ਨੂੰ ਆਖਿਆ ਕਿ ਮਹਾਰਾਜ ਜੇ ਇਹ ਸ਼ਿਕਾਇਤ ਤੇਰੇ ਕੋਲ ਪਹੁੰਚੀ ਹੈ, ਜੇ ਇਹ ਗੱਲ ਤੇਰੇ ਕੋਲ ਸਿੱਖਾਂ ਨੇ ਕੀਤੀ ਹੈ ਕਿ ਭਾਈ ਕਨ੍ਹਈਆ ਜ਼ਖਮੀ ਪਏ ਹੋਏ ਬੰਦਿਆਂ ਦੇ ਮੁਖ ਦੇ ਵਿੱਚ ਪਾਣੀ ਪਾਉਂਦਾ ਹੈ, ਤੇ ਮਹਾਰਾਜ ਇਹ ਪਾਣੀ ਪਿਆਉਣਾ ਸਿਖਾਇਆ ਕਿਸ ਨੇ? ਇਹ ਉਪਦੇਸ਼ ਪੜ੍ਹਾਇਆ ਕਿਸ ਨੇ? ਇਹ ਚੀਜ਼ ਯਾਦ ਕਰਾਈ ਕਿਸ ਨੇ? ਮਹਾਰਾਜ ਤੂੰ ਹੀ ਕਰਾਈ ਹੈ ਨਾ, ਤੂੰ ਹੀ ਸਿੱਖਿਆ ਦਿੱਤੀ ਹੈ, ਤੇ ਜੋ ਤੂੰ ਸਿੱਖਿਆ ਦਿੱਤੀ ਹੈ ਉਹ ਮੈਂ ਕੀਤਾ ਹੈ, ਤੇ ਕਸੂਰਵਾਰ ਕੌਣ ਹੋਇਆ? ਮਹਾਰਾਜ ਮੈਂ ਕਸੂਰਵਾਰ ਨਹੀਂ ਹਾਂ, ਮੈਨੂੰ ਪੜ੍ਹਾਇਆ ਇਦਾਂ ਗਿਆ, ਮੈਨੂੰ ਸਿਖਾਇਆ ਇਦਾਂ ਗਿਆ। ਸਭ ਕੋ ਮੀਤ ਹਮ ਆਪਣ ਕੀਨਾ, ਮਹਾਰਾਜ ਸਾਨੂੰ ਇਹ ਸਮਝਾਇਆ ਗਿਆ ਤੁਸੀਂ ਕਿ ਸੇਵਾ ਭਾਵਨਾ ਦੇ ਵਿੱਚ ਕਰਨੀ ਹੈ, ਪ੍ਰੇਮ ਦੇ ਵਿੱਚ ਕਰਨੀ ਹੈ। ਸੇਵਾ ਕਰਦਿਆਂ ਤੋਂ ਮਹਾਰਾਜ ਕਹਿੰਦੇ ਨੇ ਕੋਈ ਭੁੱਲ ਚੁੱਕ ਨਹੀਂ ਹੋਣੀ ਚਾਹੀਦੀ। ਹੁਣ ਤੁਸੀਂ ਦੱਸੋ ਕਿ ਸੇਵਾ ਪਾਣੀ ਜਲ ਵਰਤਾਉਣ ਲੱਗਿਆਂ ਫਰਕ ਰੱਖ ਲਿਆ ਕਰੀਏ? ਨਹੀਂ ਮਹਾਰਾਜ, ਫਰਕ ਰੱਖਣਾ ਤੇ ਤੂੰ ਸਿਖਾਇਆ ਹੀ ਨਹੀਂ, ਨਹੀਂ ਸਿਖਾਇਆ। ਮਹਾਰਾਜ ਬੜੇ ਪ੍ਰਸੰਨ ਹੋਏ, ਬੜੇ ਪ੍ਰਸੰਨ ਹੋਏ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਭਾਈ ਕਨ੍ਹਈਆ ਜੀ ਨੂੰ ਗਲ ਦੇ ਵਿੱਚ ਲੈ ਕੇ ਥਾਪੜਾ ਦਿੱਤਾ ਤੇ ਆਖਿਆ, ਭਾਈ ਕਨ੍ਹਈਆ ਜੀ, ਕੇਵਲ ਜਲ ਪਾਣੀ ਦੀ ਸੇਵਾ ਨਹੀਂ, ਹੁਣ ਤੁਸੀਂ ਨਾਲ ਮਲਮ ਪੱਟੀ ਵੀ ਕਰਿਆ ਕਰੋ। ਹਜ਼ੂਰ ਦੀ ਬਾਣੀ ਕਹਿੰਦੀ ਹੈ, ਸੇਵਾ ਕਰਤ ਹੋਏ ਨਹਿ ਕਾਮੀ, ਕਾਮਨਾ ਤੋਂ ਰਹਿਤ। ਸੇਵਾ ਦਾ ਮਤਲਬ ਹੀ ਇਹ ਹੈ ਕਿ ਬਸ ਜੋ ਵੀ ਸ਼ਖਸ ਨਜ਼ਰ ਆ ਰਿਹਾ ਉਹ ਰੱਬ ਦਾ ਹੀ ਰੂਪ ਹੈ, ਪਰਮਾਤਮਾ ਦਾ ਹੀ ਰੂਪ ਹੈ, ਅਕਾਲ ਪੁਰਖ ਦਾ ਹੀ ਰੂਪ ਹੈ। ਜੇ ਉਸ ਅਕਾਲ ਦੇ ਰੂਪ ਨੂੰ ਅਸੀਂ ਨਹੀਂ ਦੇਖਿਆ ਤੇ ਸਾਹਿਬ ਕਹਿੰਦੇ ਨੇ ਜੋ ਕੁਝ ਵੀ ਸਾਡੀ ਬੰਦਗੀ ਹੈ ਉਹ ਸਭ ਬੇਅਰਥ ਹੈ, ਸਭ ਬੇਅਰਥ।